ਦੇਸ਼ ਸੇਵਕ ਦੇ ਧਰਮ ਨਿਰਪੱਖ, ਲੋਕ ਪੱਖੀ ਤੇ ਮਿਆਰੀ ਪੱਤਰਕਾਰੀ ਦੇ ਸਫ਼ਰ ਦੇ 29 ਵਰ੍ਹੇ ਪੂਰੇ ਹੋਣ ਤੇ ਸਥਾਨਕ ਸੈਕਟਰ 29D ਦੇ ਬਾਬਾ ਸੋਹਣ ਸਿੰਘ ਭਕਨਾ ਭਖਾ ਵਿਖੇ ਸਮਾਗਮ ਕਰਾਇਆ ਗਿਆ, ਜੋ ਕਿ ਸੀਪੀਆਈਐਮ ਦੇ ਕੌਮੀ ਜਨਰਲ ਸਕੱਤਰ ਕਾਮਰੇਡ ਸੀਤਾਰਾਮ ਯੇਚੁਰੀ ਨੂੰ ਸਮਰਪਿਤ ਸੀ। ਕਾਮਰੇਡ ਯੇਚੁਰੀ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਸੀਪੀਆਈ ਦੇ ਸੂਬਾ ਸਕੱਤਰ ਕਾਮਰੇਡ ਬੰਤ ਸਿੰਘ ਬਰਾੜ ਨੇ ਕਿਹਾ ਕਿ ਕਾਮਰੇਡ ਯੇਚੁਰੀ ਭਾਰਤ ਦੇ ਕਮਿਊਨਿਸਟਾਂ ਦੇ ਜਰਨੈਲ ਸੀ। ਉਹ ਇੱਕ ਹਰਮਨ ਪਿਆਰੇ ਆਗੂ ਸੀ। ਕਾਮਰੇਡ ਯੇਚੁਰੀ ਨੇ india ਗੱਠਜੋੜ ਦੀ ਕਾਇਮੀ 'ਚ ਅਹਿਮ ਰੋਲ ਅਦਾ ਕੀਤਾ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਹੋਰ ਕੀ ਕੀ ਕਿਹਾ ਗਿਆ, ਉਹ ਇੱਕ ਵਾਰੀ ਸੁਣਦੇ ਹਾਂ।
ਮੰਚ ਤੇ ਬੈਠੇ ਬਹੁਤ ਹੀ ਸਤਿਕਾਰਯੋਗ ਕੌਮੀ ਤੇ ਸਾਡੀ ਸਟੇਟ ਪੱਧਰ ਦੇ ਆਗੂ ਸਾਹਿਬਾਨ, ਭੈਣੋ ਤੇ ਭਰਾਓ, ਕਾਮਰੇਡ ਸੀਤਾਰਾਮ ਯੇਚੁਰੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਅਸੀਂ ਇਕੱਠੇ ਹੋਏ ਹਾਂ। ਸੀਤਾਰਾਮ ਯੇਚੁਰੀ, ਸਾਰੇ ਸਾਥੀ ਜਿੰਨਾ ਬੋਲ ਕੇ ਗਏ ਜਿਹੜੇ, ਉਹ ਸਾਰਿਆਂ ਨੇ ਉਹਨਾਂ ਦੇ ਨਾਲ ਦਿਨ ਬਿਤਾਏ ਜਿਹੜੇ ਆ ਉਹ ਯਾਦ ਕੀਤਾ। ਔਰ ਮੈਂ ਵੀ ਉਸੇ ਤਰ੍ਹਾਂ, ਕਿਉਂਕਿ ਅਸੀਂ ਕੰਟੈਂਪਰੇਰੀ ਆ ਸਾਰੇ, ਸੁਭਾਵਿਕ ਤੌਰ ਤੇ ਉਹ ਕਮਿਊਨਿਸਟਾਂ ਦੇ, ਇੰਡੀਅਨ ਕਮਿਊਨਿਸਟਾਂ ਦੇ ਜਰਨੈਲ ਸੀ, ਵੱਡੇ ਲੀਡਰ ਸੀ, ਤੇ ਉਹਨਾਂ ਨਾਲ ਸਾਰਿਆਂ ਨੂੰ ਕੁਛ ਨਾ ਕੁਛ ਪਲ ਗੁਜ਼ਾਰਨ ਦਾ ਮੌਕਾ ਮਿਲਿਆ। ਅਸੀਂ ਯੂਥ ਫੈਡਰੇਸ਼ਨ 'ਚ ਇਕੱਠੇ ਸਾਂ। ਉਹ DYFI ਦੇ ਤੇ SFI ਦੇ ਲੀਡਰ ਸੀ ਤੇ ਮੈਂ AIYF ਦਾ ਲੀਡਰ ਸੀ। ਕਾਫੀ ਟਾਈਮ ਇਕੱਠਿਆਂ ਡਿਸਕਸ਼ਨਾਂ, ਬਹਿਸਾਂ, ਲੜਦਿਆਂ ਝਗੜਦਿਆਂ, ਸਭ ਕੁਛ ਕਰਦਿਆਂ ਅਸੀਂ ਬਿਤਾਏ। ਪਿਆਰਾ ਸਾਥੀ ਸੀ, ਲੀਡਰ ਸੀ ਸਾਡਾ। ਕਾਮਰੇਡ ਹਰਕ੍ਰਿਸ਼ਨ ਸੁਰਜੀਤ ਤੋਂ ਬਾਅਦ ਜਿਵੇਂ ਸਾਥੀਆਂ ਨੇ ਕਿਹਾ, ਇੱਕ ਗੈਪ ਪੈ ਗਿਆ ਸੀ ਸਾਡੀ ਕਮਿਊਨਿਸਟ ਲਹਿਰ ਦੇ ਵਿੱਚ, ਔਰ ਉਸ ਨੂੰ ਬਾਖੂਬੀ ਕਾਮਰੇਡ ਯੇਚੁਰੀ ਨੇ ਬੜੀ ਖੂਬੀ ਸੰਭਾਲਿਆ। ਔਰ ਉਹ ਵੀ ਇੰਨੇ ਇੰਨੇ ਔਖੇ ਦਿਨ, ਸਾਡੇ ਹਿੰਦੁਸਤਾਨ ਦੀ ਪੋਲੀਟੀਕਲ ਸਿਚੁਏਸ਼ਨ ਸ਼ਾਇਦ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਇੰਨੇ ਔਖੇ ਦਿਨ ਆਏ, ਜਦੋਂ ਅਸੀਂ ਸਾਡੇ ਇੰਟੈਲੈਕਚੁਅਲ ਬਹਿਸ ਕਰ ਰਹੇ ਆ ਵੀ ਫਾਸਿਜ਼ਮ ਆਇਆ ਕਿ ਆਉਣ ਵਾਲਾ, ਕਿ ਕਦੋਂ ਆ ਜਾਊ, ਕਦੋਂ ਨਾ ਆਊਗਾ। ਫਾਸਿਜ਼ਮ ਤਾਂ ਪ੍ਰੈਕਟੀਕਲੀ ਤਾਂ ਫਾਸਿਸਟ ਫੋਰਸਸ ਜਿਹੜੀ ਆ ਹਿੰਦੁਸਤਾਨ ਤੇ ਸੱਤਾ ਤੇ ਕਾਬਜ਼ ਹੋਈ ਗਈਆਂ। ਇਹੋ ਜਿਹੇ ਸਮੇਂ 'ਚ ਸੀਤਾਰਾਮ ਯੇਚੁਰੀ ਲੈਫਟ ਮੂਵਮੈਂਟ ਦੇ ਲੀਡਰ ਸਨ। ਡੈਮੋਕ੍ਰੈਟਿਕ ਮੂਵਮੈਂਟ ਨਾਲ ਸਾਂਝ ਪਾਉਣ ਵਾਸਤੇ, ਇੱਕ ਵਿਸ਼ਾਲ ਸਾਂਝਾ ਫਰੰਟ ਫਾਸਿਸਟਾਂ ਨੂੰ ਫਾਈਟ ਕਰਨ ਦੇ ਵਾਸਤੇ ਬੜੀ ਹਿੰਮਤ ਵਿਖਾਈ ਔਰ ਇਨੀਸ਼ੀਏਟਿਵ ਲਿਆ, ਔਰ ਦੂਜੀ ਲੈਫਟ ਫੋਰਸਸ ਨਾਲ, ਡੈਮੋਕ੍ਰੈਟਿਕ ਫੋਰਸ ਨਾਲ ਮਿਲ ਕੇ ਇੰਡੀਅਨ ਜਿਹੜਾ ਇੱਕ ਫਰੰਟ ਵੀ ਬਣਾਇਆ ਉਹਨਾਂ ਨੇ।
ਉਹਨਾਂ ਬਣਾਉਣ 'ਚ। ਮੈਂ ਨਹੀਂ ਕਹਿੰਦਾ ਵੀ ਅਸੀਂ ਬਣਾ ਲਿਆ ਲੈਫਟ ਨੇ ਜਾਂ ਸੀਤਾਰਾਮ ਯੇਚੁਰੀ ਨੇ, ਸਾਰਿਆਂ ਦੀ ਇੱਕ ਨੈਸੈਸਿਟੀ ਸੀ, ਲੋੜ ਸੀ ਹਿੰਦੁਸਤਾਨ ਦੀ, ਪਰ ਕਮਿਊਨਿਸਟਾਂ ਨੇ, ਕਾਮਰੇਡ ਸੀਤਾਰਾਮ ਯੇਚੁਰੀ ਕੁਦਰਤੀ ਤੌਰ ਤੇ ਸੀਪੀਐਮ ਵੱਡੀ ਪਾਰਟੀ ਸੀ, ਉਹਨਾਂ ਦੇ ਲੀਡਰ ਹੋਣ ਦੇ ਨਾਤੇ ਇੱਕ ਬੜਾ ਅਹਿਮ ਭੂਮਿਕਾ ਨਿਭਾਈ ਕਮਿਊਨਿਸਟਾਂ ਨੇ ਇਸ ਫਰੰਟ 'ਚ। ਹਾਲਾਂਕਿ ਆਪਾਂ ਜਾਣਦੇ ਹਾਂ, ਸਾਰੇ ਦੇਸ਼ ਵਿੱਚ ਕਾਂਗਰਸ ਪਾਰਟੀ ਜਿਹੜੀ ਹੈ, ਉਸਨੇ ਜਿਹੜਾ ਚਾਹੀਦਾ ਸੀ ਹਿੰਦੁਸਤਾਨ ਦੀ ਅੱਜ ਦੀ ਪ੍ਰਸਥਿਤੀਆਂ ਵਿੱਚ ਇਸ ਇੰਡੀਅਨ ਫਰੰਟ ਨੂੰ ਕਾਇਮ ਰੱਖਣ ਦੇ ਵਾਸਤੇ, ਉਸ ਯੋਗਤਾ 'ਚ ਉਹ ਮੇਰਾ ਖਿਆਲ ਹੈ ਅਸਫਲ ਰਹੇ ਹੈ। ਲੈਫਟ ਨੂੰ ਐਡਜਸਟ ਕਰਨ ਦੇ ਵਿੱਚ ਉਹਨਾਂ ਨੇ ਕੋਈ ਅਹਿਮ, ਕੋਈ ਇਹਨਾਂ ਦੇ ਖਾਸ ਕਿਸਮ ਦੀ ਰੁਚੀ ਵਿਖਾਉਣ ਉਹਨਾਂ ਨੇ ਨਹੀਂ ਦਿਖਾਈ, ਸੈਕਟੇਰੀਅਨ ਰਹੇ ਹੈ। ਹੁਣ ਵੀ ਅਸੀਂ ਦੇਖਦੇ ਹਾਂ ਇਹ ਬੜੀ ਲੋੜ ਹੈ, ਪਰ ਬਾਵਜੂਦ ਇਸ ਦੇ ਕਮਿਊਨਿਸਟਾਂ ਨੇ ਸੈਕਟੇਰੀਅਨ ਐਟੀਟਿਊਡ ਨਹੀਂ ਅਪਣਾਇਆ ਔਰ ਫਾਸਿਸਟ ਫੋਰਸ ਨੂੰ ਹਰਾਉਣ ਦੇ ਵਾਸਤੇ ਅਸੀਂ ਭਾਵੇਂ ਕਿ ਸਾਨੂੰ ਐਡਜਸਟ ਵੀ ਨਹੀਂ ਕੀਤਾ ਗਿਆ, ਸੀਟਾਂ ਵੀ ਘੱਟ ਲੜੇ ਆ, ਪੂਰਾ ਯੋਗਦਾਨ ਪਾਇਆ। ਇਹ ਕਾਮਰੇਡ ਸੀਤਾਰਾਮ ਯੇਚੁਰੀ ਤੇ ਉਹਨਾਂ ਦੇ ਸਾਥੀਆਂ ਦੀ ਦੇਣ ਸੀ। 29 ਸਾਲ ਹੋ ਗਏ ਆ, ਦੇਸ਼ ਸੇਵਕ ਨੇ ਪੂਰੇ ਕਰ ਲਏ ਆ। ਦੋ ਹੀ ਅਖਬਾਰ ਹੈ ਪੰਜਾਬ 'ਚ, ਨਵਾਂ ਜ਼ਮਾਨਾ ਤੇ ਦੇਸ਼ ਸੇਵਕ। ਉਹ ਸਾਡੀ ਮਾਂ ਬੋਲੀ ਦੇ ਅਖਬਾਰ ਹੈ, Punjabi ਦੇ ਅਖਬਾਰ ਹੈ। Punjabi ਸਾਡੀ ਮਾਂ ਬੋਲੀ ਪੰਜਾਬੀਆਂ ਦੀ, ਇਹ ਵੀ ਸੰਕਟ 'ਚ ਆਪਾਂ ਜਾਣਦੇ ਜਿਸ ਤਰ੍ਹਾਂ ਹਾਲਾਤ ਸਾਡੇ ਹਿੰਦੁਸਤਾਨ ਦੀਆਂ ਸਰਕਾਰਾਂ ਜਾਂ ਖਾਸ ਤੌਰ 'ਤੇ ਅੱਜ ਕੱਲ੍ਹ ਫਾਸਿਸਟ ਸਰਕਾਰ ਕਰ ਰਹੀ ਹੈ ਸਾਡੀ ਬੋਲੀ ਨਾਲ, ਸਾਡੇ ਪੰਜਾਬ ਦੇ ਨਾਲ ਸਮੁੱਚੇ ਤੌਰ 'ਤੇ। ਕਾਮਰੇਡ ਸੇਖੋਂ ਉਹਨਾਂ ਨੇ ਕੁਛ ਥੋੜ੍ਹੇ ਜਿਹੇ ਟਾਈਮ ਲਾ ਕੇ ਪੋਲੀਟੀਕਲ ਸਿਚੁਏਸ਼ਨ ਪੰਜਾਬ ਦੀ ਉਹਦਾ ਵਰਣਨ ਕੀਤਾ। ਇਹ ਸਾਡੀ ਸਾਂਝੀ ਸੋਚ ਹੈ ਕਮਿਊਨਿਸਟਾਂ ਦੀ, ਅਸੀਂ ਸਪੋਰਟ ਕਰਦੇ ਕਾਮਰੇਡ ਸੇਖੋਂ ਦੀ ਜਿਹੜੀ ਸੋਚ ਹੈ। ਅਗਲੀ ਬੇਨਤੀ, ਮੈਂ ਦੋ ਤਿੰਨ ਗੱਲਾਂ ਅੱਜ ਦੀ ਸਿਚੁਏਸ਼ਨ 'ਤੇ ਕਹਿਣਾ ਚਾਹਾਂਗਾ। ਇੱਕ ਤਾਂ ਭੂੰਦੜ ਸਾਹਿਬ ਬੈਠੇ ਆ, ਅਸੀਂ ਕਮਿਊਨਿਸਟ ਇਹਨਾਂ ਨੂੰ ਵਧਾਈ ਦਿੰਦੇ ਹਾਂ। ਕਿਹੜੀ ਗੱਲ ਦੀ? ਕਿ ਪਿਛਲੇ ਦਿਨਾਂ 'ਚ ਇਹਨਾਂ ਨੇ ਇੱਕ ਰੈਜ਼ੋਲੂਸ਼ਨ ਪਾਸ ਕੀਤਾ, ਅਖਬਾਰਾਂ 'ਚ ਆਇਆ। ਉਹ ਕਿਹੜਾ ਰੈਜ਼ੋਲੂਸ਼ਨ ਪਾਸ ਕੀਤਾ? ਕਿ ਸਾਡੇ ਧਾਰਮਿਕ ਜਿਹੜੇ ਜਥੇਦਾਰ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਉਹਨਾਂ ਦਾ ਹੱਕ ਹੈ ਧਰਮ ਦੇ ਤੌਰ 'ਤੇ, ਪਰ ਉਹਨਾਂ ਨੇ ਆਪਣੀ ਲਛਮਣ ਰੇਖਾ ਪਾਰ ਕਰਕੇ ਇੱਥੋਂ ਤੱਕ ਚਲੇ ਗਏ। ਸ਼ਾਇਦ ਏਜੰਸੀਆਂ ਦਾ ਕੰਮ ਸੀ ਇੱਥੋਂ ਤੱਕ ਲਿਜਾਣ 'ਚ ਉਹਨਾਂ ਨੂੰ, ਕਿ ਅਕਾਲੀ ਪਾਰਟੀ ਜਿਹੜੀ ਹੈ ਉਸ ਨੂੰ ਲਗਭਗ ਪੰਜਾਬ 'ਚੋਂ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਸੁਖਬੀਰ ਬਾਦਲ ਹੈੱਡ ਸੀ ਜਥੇਬੰਦੀ ਦਾ, ਇਲੈਕਸ਼ਨ ਨਹੀਂ ਲੜਨੀ ਚਾਹੀਦੀ ਇਹਨਾਂ ਨੂੰ, ਸਾਰਿਆਂ ਨੂੰ ਇਲੈਕਸ਼ਨ ਤੋਂ ਖਤਮ ਕਰ ਦਿਓ।
ਬਹੁਤ ਵੱਡੀ ਸਾਜ਼ਿਸ਼, ਔਰ ਇਹਨਾਂ ਨੇ ਦਲੇਰੀ ਨਾਲ ਭੁੰਦਰ ਸਾਹਿਬ ਦੀ ਅਗਵਾਈ ਥੱਲੇ, ਜਿਹੜੀ ਮੈਂ ਵਧਾਈ ਦਿੰਦਾ ਇਹਨਾਂ ਨੂੰ, ਇਹਨਾਂ ਨੇ ਪਿਛਲੇ ਦਿਨਾਂ 'ਚ ਰੈਜ਼ੋਲੂਸ਼ਨ ਪਾਸ ਕੀਤਾ ਕਿ ਅਸੀਂ ਡੈਮੋਕ੍ਰੈਟਿਕ india 'ਚ ਰਹਿ ਰਹੇ ਹਾਂ, ਅਸੀਂ ਸੰਵਿਧਾਨ ਨੂੰ ਮੰਨਦੇ ਹਾਂ ਔਰ ਸੰਵਿਧਾਨ ਸਾਡਾ ਸੈਕੂਲਰ ਹੈ, ਤੇ ਜਿਸ ਢੰਗ ਦੇ ਨਾਲ ਇੱਦਾਂ ਪਾਰਟੀ ਚੋਂ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸਾਡੇ ਧਾਰਮਿਕ ਆਗੂਆਂ ਨੇ, ਇਹ ਸਾਨੂੰ ਮਨਜ਼ੂਰ ਨਹੀਂ। ਇਹ ਬੜੀ ਵੱਡੀ ਗੱਲ ਹੈ ਭੁੰਦਰ ਸਾਹਿਬ, ਇੱਕ ਇਨਕਲਾਬ ਇੰਡੀਅਨ ਸਿਚੁਏਸ਼ਨ ਦੇ ਵਿੱਚ, ਸਾਡੇ ਪੰਜਾਬ ਦੀ ਸਿਚੁਏਸ਼ਨ 'ਚ ਅਕਾਲੀ ਬੱਬਰਾਂ ਦੇ ਦੇਣ, ਗਦਰ ਬਾਬੀਆਂ ਦੇ ਦੇਣ, ਇਹ ਵਾਰਸ ਹੈ ਪਾਰਟੀ। ਔਰ ਪਿਛਲੇ ਦਿਨਾਂ ਸਾਡੇ ਮਤਭੇਦ ਇਹੀ ਰਹੇ ਕਿ ਬੀਜੇਪੀ ਨਾਲ ਨਹੀਂ ਜਾਣਾ ਚਾਹੀਦਾ ਸੀ, ਉਸ ਨੇ ਰੰਗ ਵਿਖਾ ਦਿੱਤੇ ਆ ਪੰਜਾਬ 'ਚ। ਅਕਾਲੀ ਪਾਰਟੀ ਦੋ ਕਰ ਦਿੱਤੀ ਲਗਭਗ। ਲੜ ਰਹੇ ਆ ਸਾਥੀ। ਅਸੀਂ ਚਾਹੁੰਦੇ ਹਾਂ ਕਮਿਊਨਿਸਟ ਕਿ ਪੰਜਾਬ ਡੈਮੋਕ੍ਰੈਟਿਕ ਦੇਸ਼ ਅੰਦਰ ਔਰ ਫੈਡਰਲ ਢਾਂਚੇ ਨੂੰ ਮਜ਼ਬੂਤ ਕਰਨ ਦੇ ਵਾਸਤੇ ਅਕਾਲੀ ਪਾਰਟੀ ਰਹਿਣੀ ਚਾਹੀਦੀ ਹੈ, ਯੋਗਦਾਨ ਹੈ। ਅਸੀਂ ਤਾਂ ਸਾਡੀ ਜੇ ਵਿਸ਼ ਹੋਵੇ ਤਾਂ ਸੈਕੂਲਰ ਡੈਮੋਕ੍ਰੈਟਿਕ ਬਹੁਤ ਦੂਰ ਤੱਕ ਜਾਣਾ ਚਾਹੀਦਾ। ਇੱਕ ਪੁਆਇੰਟ। ਦੂਜੀ ਗੱਲ, ਸਾਡੀ ਆਰਐਸਐਸ ਦੀ ਅਗਵਾਈ ਵਾਲੀ ਫਾਸਿਸਟ ਸਰਕਾਰ ਨੇ ਸਾਡਾ ਅੰਦੋਲਨ ਜਿਹੜਾ ਬਹੁਤ ਵੱਡਾ ਪੰਜਾਬ ਦਾ ਕਿਸਾਨ ਅੰਦੋਲਨ ਸੀ, ਦੋ ਕਰ ਦਿੱਤੇ ਔਰ ਉਹਦੇ 'ਚ ਲੜ ਰਹੇ ਆ Punjabi ਲੋਕ। ਡੱਲੇਵਾਲ ਬੈਠੇ ਆ, ਸਾਡੇ ਮਤਭੇਦ ਹੋ ਸਕਦੇ ਬਹੁਤ ਸਾਰੀਆਂ ਗੱਲਾਂ, ਮਰਨ ਵਾਲੇ ਆ, ਕਾਫੀ ਦਿਨ ਹੋ ਗਏ। ਚੰਗਾ ਹੁੰਦਾ ਯੂਨਾਈਟਿਡ ਵੇ ਨਾਲ ਲੜਾਈ ਲੜਦੇ, ਚਰਖ ਬੈਠੇ ਆ। ਹੁਣ ਕਿਸਾਨ ਅੰਦੋਲਨ ਸਾਰਿਆਂ ਨੂੰ ਅਸੀਂ ਚਾਹਾਂਗੇ, ਸਾਰੇ ਪੰਜਾਬੀਆਂ ਨੂੰ, ਕਿ ਉਸ ਨੂੰ ਬਚਾਉਣਾ ਚਾਹੀਦਾ ਹੈ। ਮਰਨ ਵਰਤ ਰੱਖਣ ਦੇ ਨਾਲ ਅੰਦੋਲਨ ਸ਼ਾਇਦ ਕਲਾਸ ਸਟਰਗਲ ਜਿਹੜੀ ਆ ਉਸ ਨੂੰ ਕਿਸ ਟੈਂਪਰੇਰੀ ਤੌਰ ਤੇ ਬਲ ਤਾਂ ਮਿਲਦਾ, ਪਰ ਦਿੱਤੀ ਨਹੀਂ ਜਾ ਸਕਦੀ। ਦੁਸ਼ਮਣ ਨੂੰ ਲੜਨਾ ਜੇਕਰ ਬਹੁਤ ਵੱਡੀ ਲੜਾਈ ਦੀ ਲੋੜ ਹੈ। ਚਾਹੀਦਾ ਤਾਂ ਇਹ ਸੀ ਹਿੰਦੁਸਤਾਨ ਦੀ ਸਰਕਾਰ ਨੂੰ ਕੋਈ ਕਦਮ ਚੁੱਕਦੇ, ਨੈਗੋਸ਼ੀਏਸ਼ਨ ਕਰਦੇ, ਗੱਲਬਾਤ, ਕੋਈ ਇੱਕ ਗੱਲ ਕਰਨ ਨੂੰ ਤਿਆਰ ਨਹੀਂ। ਮਤਲਬ ਕੀ ਹੈ, ਇਹਦੇ ਪਿੱਛੇ ਵੀ ਕਨਸਪੀਰੇਸੀ ਹੈ ਕਿ ਪੰਜਾਬ ਨੂੰ ਅੱਗ ਲਾਈ ਜਾਵੇ, ਇਹਨੂੰ ਮਾਰਿਆ ਜਾਵੇ, ਵਾਇਲੈਂਸ ਕੀਤੀ ਜਾਵੇ ਪੰਜਾਬ 'ਚ। ਜਿਵੇਂ ਸਾਥੀ ਸੇਖੋਂ ਨੇ ਕੁਝ ਗੱਲਾਂ ਕੀਤੀਆਂ, ਬੜੀ ਵੱਡੀ ਖਤਰਨਾਕ ਸਾਜ਼ਿਸ਼ ਹੈ ਪੰਜਾਬ ਨੂੰ ਤਬਾਹ ਕਰਨ ਦੀ। ਇਹ ਸਾਨੂੰ ਸਾਰਿਆਂ ਨੂੰ ਬਚਾਉਣਾ ਪਊਗਾ। ਅਕਾਲੀ ਪਾਰਟੀ ਦੋ, ਕਿਸਾਨ ਅੰਦੋਲਨ ਦੋ, ਵੀ ਸਾਡੇ ਕਾਂਗਰਸ ਪਾਰਟੀ ਉਹਦੇ ਚੋਂ ਬੰਦੇ ਵੱਡੇ ਵੱਡੇ ਲੀਡਰ ਸਾਰੇ ਖਰੀਦ ਕੇ ਬੀਜੇਪੀ ਨੂੰ ਬਣਾਉਣਾ, ਇਹ ਕਿੱਧਰ ਨੂੰ ਜਾ ਰਿਹਾ ਦੇਸ਼? ਸੋ ਮੈਂ ਜ਼ਿਆਦਾ ਨਾ ਕਹਿੰਦੇ ਹੋਏ ਆਪਣੇ ਵੀਰ, ਆਪਣੇ ਕਮਿਊਨਿਸਟ ਜਰਨੈਲ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਪੰਜਾਬ ਸੀਪੀਆਈ ਵੱਲੋਂ, ਔਰ ਦੇਸ਼ ਸੇਵਕ ਨੂੰ ਚਾਹੁੰਦੇ ਆ ਕਿ ਅਸੀਂ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਸਾਡੀ Punjabi ਮਾਂ ਬੋਲੀ ਵੀ, ਔਰ ਸਾਡਾ ਲੈਫਟ ਰੈਵੋਲੂਸ਼ਨਰੀ ਸਾਡੇ ਅਖਬਾਰ ਇਹ ਵੀ ਤਰੱਕੀ ਕਰਨ। ਧੰਨਵਾਦ।